ਸੁਲਝ ਗਿਆ ਭਾਬੀ ਕਮਲ ਕੌਰ ਦੇ ਕਤਲ ਵਾਲਾ ਮਸਲਾ, ਆ ਗਏ ਤਿੰਨ ਵੱਡੇ ਨਾਮ, ਹੋ ਗਿਆ ਵੱਡਾ ਖੁਲਾਸਾ ਅਤੇ ਸਿੰਘਾਂ ਨੇ ਆਪ ਲਾਈਵ ਆ ਕੇ ਲਈ ਇਸ ਕਤਲ ਦੀ ਜ਼ਿੰਮੇਵਾਰੀ। ਦੋਸਤੋ, ਜਦੋਂ ਤੋਂ ਭਾਬੀ ਕਮਲ ਕੌਰ ਦੀ ਲਾਸ਼ ਉਸ ਦੀ ਗੱਡੀ ਦੇ ਵਿੱਚੋਂ ਮਿਲੀ ਹੈ, ਉਦੋਂ ਤੋਂ ਹੀ ਪੁਲਿਸ ਵੱਲੋਂ ਕਾਫੀ ਯਤਨ ਕੀਤੇ ਜਾ ਰਹੇ ਨੇ, ਕਾਫੀ ਜਿਹੜੀ ਸਰਚ ਆਪਰੇਸ਼ਨ ਹੈ ਕਾਫੀ ਤੇਜ਼ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਜਿਹੜੀ ਇੱਕ ਕਾਰ ਪਾਰਕਿੰਗ ਦੇ ਵਿੱਚ ਜਿਹੜੀ ਭਾਬੀ ਕਮਲ ਕੌਰ ਦੀ ਜਿਹੜੀ ਕਾਰ ਪਾਰਕ ਕੀਤੀ ਗਈ ਸੀ, ਉਸ ਕਾਰ ਪਾਰਕ ਹੁੰਦੇ ਦੀ ਇੱਕ ਫੁਟੇਜ, ਜਿਹੜੀ ਵੀਡੀਓ ਫੁਟੇਜ ਸਾਹਮਣੇ ਆਈ ਸੀ ਕੈਮਰਿਆਂ ਦੀ, ਜਿਹਦੇ ਵਿੱਚ ਇੱਕ ਸਰਦਾਰ ਗੱਡੀ ਨੂੰ ਪਾਰਕ ਕਰਦਾ ਨਜ਼ਰ ਆ ਰਿਹਾ ਸੀ ਅਤੇ ਉਸ ਤੋਂ ਬਾਅਦ ਉਹ ਪਾਰਕ ਕਰਕੇ ਉੱਥੋਂ ਚਲਿਆ ਜਾਂਦਾ ਹੈ। ਅਤੇ ਦੋਸਤੋ, ਇਹ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਵੀ ਕਾਫੀ ਜ਼ਿਆਦਾ ਜਿਹੜੀ ਭਾਬੀ ਕਮਲ ਕੌਰ ਨੂੰ ਇਹ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਉਣਾ ਬੰਦ ਕਰ ਦਿਓ ਜੋ ਤੁਸੀਂ ਪਾ ਰਹੇ ਹੋ। ਅਤੇ ਭਾਬੀ ਕਮਲ ਕੌਰ ਨੂੰ ਕਈ ਥ੍ਰੈਟ ਵੀ ਆਏ ਸੀ, ਕਈ ਵਾਰੀ ਸਮਝਾਇਆ ਵੀ ਗਿਆ ਸੀ, ਪਰ ਭਾਬੀ ਕਮਲ ਕੌਰ ਹੈ ਜਿਹੜੀ ਉਹ ਸਿੰਘਾਂ ਦੀ ਅਤੇ ਹੋਰ ਵਾਰਨਿੰਗਾਂ ਦੀ ਪਰਵਾਹ ਨਾ ਕਰਦੇ ਹੋਏ ਆਪਣਾ ਲਗਾਤਾਰ ਹੈ ਜਿਹੜਾ ਉਹ ਇਹ ਕੰਮ ਕਰਦੀ ਆ ਰਹੀ ਸੀ। ਅਤੇ ਸੂਤਰਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ, ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਭਾਬੀ ਕਮਲ ਕੌਰ ਹੈ ਜਿਹੜੀ ਇਹ ਸੈਕਸ ਰੈਕਟ ਵੀ ਚਲਾਉਂਦੀ ਸੀ ਅਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਭਾਬੀ ਕਮਲ ਕੌਰ ਨੇ ਜੋ ਗੰਦ ਪਾਇਆ ਸੀ ਉਹ ਤਾਂ ਸਭ ਨੇ ਦੇਖਿਆ ਹੀ ਹੈ। ਅਤੇ ਜਿਹੜੀ ਹਰਸ਼ ਡੱਲਾ ਦੀ ਇੱਕ ਕੱਲ੍ਹ ਤੋਂ ਇੱਕ ਆਡੀਓ ਲੀਕ ਹੋ ਰਹੀ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਵੀ ਭਾਬੀ ਕਮਲ ਕੌਰ ਨੂੰ ਇਹ ਵਾਰਨਿੰਗ ਦਿੱਤੀ ਗਈ ਸੀ ਕਿ ਇਹ ਜਿਹੜਾ ਗੰਦ ਆ ਉਹ ਪਾਉਣਾ ਬੰਦ ਕਰ ਦਿਓ, ਨਹੀਂ ਤਾਂ ਅਸੀਂ ਸੋਧਾ ਜ਼ਰੂਰ ਲਾਵਾਂਗੇ। ਅਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਵੀ ਇਹਨਾਂ ਨੂੰ ਕਈ ਵਾਰ ਵਾਰਨਿੰਗ ਦਿੱਤੀ ਜਾ ਚੁੱਕੀ ਹੈ ਕਿ ਇਸ ਤਰ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਉਣਾ ਬੰਦ ਕਰ ਦਿਓ, ਕਿਉਂਕਿ ਸੋਸ਼ਲ ਮੀਡੀਆ ਨੂੰ ਪੰਜਾਬ ਦੀ ਹਰ ਧੀ ਭੈਣ ਅਤੇ ਹਰ ਬੱਚਾ ਜਿਹੜਾ ਚਲਾ ਰਿਹਾ ਹੈ। ਸੋ ਉਹਨਾਂ ਨੂੰ ਤੁਹਾਡੇ ਜੋ ਵੀਡੀਓ ਨੇ, ਤੁਹਾਡੇ ਜੋ ਤੁਸੀਂ ਗੰਦ ਪਾਉਂਦੇ ਹੋ, ਉਸ ਤੋਂ ਗਲਤ ਸੇਧ ਮਿਲ ਸਕਦੀ ਹੈ, ਕਿਉਂਕਿ ਦੋਸਤੋ, ਸੋਸ਼ਲ ਮੀਡੀਆ ਅੱਜ ਕੱਲ੍ਹ ਹਰ ਘਰ ਦੇ ਵਿੱਚ ਪਹੁੰਚਿਆ ਹੋਇਆ ਹੈ। ਅਤੇ ਇਸੇ ਦੇ ਚੱਲਦੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਕਾਫੀ ਜ਼ਿਆਦਾ ਫੈਲ ਰਹੀ ਹੈ, ਜਿਹਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਜਿਹਦੇ ਵਿੱਚੋਂ ਸਭ ਤੋਂ ਵੱਡੀ ਪਹਿਲੀ ਗ੍ਰਿਫਤਾਰੀ ਹੋਈ ਹੈ ਭਾਈ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਅਤੇ ਉਹਨਾਂ ਦੇ ਦੋ ਸਾਥੀ ਭਾਈ ਜਸਪ੍ਰੀਤ ਸਿੰਘ ਜੀ ਮਹਿਰੋਂ ਅਤੇ ਭਾਈ ਨਿਮਰਤਜੀਤ ਸਿੰਘ ਹਰੀਕੇ।